ਪਾਲ ਸਿੰਘ।
ਹਾਂ, ਕੀ ਥੋੜ੍ਹੇ
ਜਿਹੜਾ ਏਜੰਟ ਸੀਗਾ ਤੇ ਸਾਡੇ ਏਜੰਟ ਨੇ ਸਾਨੂੰ ਕਿਹਾ ਸੀ Iran ਤੁਹਾਡੀ ਛੇ ਤੋਂ ਸੱਤ ਘੰਟੇ ਦੀ ਸਟੇਅ ਆ ਉੱਥੇ, ਤੇ ਤੁਸੀਂ ਏਅਰਪੋਰਟ ਦੇ ਅੰਦਰ ਜਾਣਾ, ਤੁਸੀਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ ਹੈਗਾ। ਅਸੀਂ ਕਿਹਾ ਠੀਕ ਆ ਜੀ। ਤੇ ਜਦੋਂ ਅਸੀਂ Iran ਪਹੁੰਚੇ ਆ, ਉਦੋਂ ਸਾਨੂੰ ਏਜੰਟ ਸਾਡਾ ਕਹਿੰਦਾ ਵੀ ਤੁਹਾਡੀ ਹੁਣ ਡੇਢ ਦਿਨ ਦੀ ਸਟੇਅ ਆ। ਤੇ ਇੱਥੇ ਮੇਰਾ ਫਰੈਂਡ ਹੈਗਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕਰਦਾ ਤੇ ਤੁਸੀਂ ਆਪਣੀ ਮੈਨੂੰ ਫੋਟੋ ਸੈਂਡ ਕਰੋ ਤਿੰਨੇ ਜਾਣੇ। ਅਸੀਂ ਤਿੰਨਾਂ ਨੇ ਫੋਟੋ ਸੈਂਡ ਕੀਤੀ, ਸਾਡੇ ਨੰਬਰ 'ਤੇ ਫੋਟੋ ਉਹਨੂੰ ਸੈਂਡ ਕੀਤੀ ਏਜੰਟ ਨੇ ਗਾਹਾਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਸੀ ਗਾਹਾਂ ਉਹ ਪਾਕਿਸਤਾਨੀ ਏਜੰਟ ਸੀਗੇ, ਤੇ ਉਹਨਾਂ ਨੇ ਸੈਂਡ ਕੀਤੀ ਤੇ ਉਹ ਸਾਨੂੰ ਲੈਣ ਸਾਨੂੰ ਫੋਨ ਆਇਆ। ਫਿਰ ਉਹ ਏਜੰਟ ਜਿਹੜੇ ਮੋਹਰੇ ਸਾਨੂੰ ਉਹਨਾਂ ਨੇ ਫੋਟੋ ਦਿਖਾਈ ਤੇ ਉਹ ਸਾਨੂੰ ਫਿਰ ਉੱਥੋਂ ਲੈ ਗਏ ਆ। ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਨੂੰ ਲੈਣ ਆਏ, ਤੇ ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਇੱਕ ਦਿਨ ਤੁਹਾਨੂੰ ਪੂਰਾ ਘੁਮਾਵਾਂਗੇ ਤੇ ਦੂਸਰੇ ਦਿਨ ਤੁਹਾਡੀ ਫਲਾਈਟ ਹੈ ਸਿਡਨੀ ਦੀ, ਦੁਬਈ ਜਾਣਾ Iran ਤੋਂ ਦੁਬਾਰਾ ਤੇ ਦੁਬਈ ਤੋਂ ਸਿੱਧਾ ਸਿਡਨੀ ਜਾਣਾ ਜੀ। ਤੇ ਉਹ ਸਾਨੂੰ ਉੱਥੇ ਲੈ ਗਏ, ਜਦੋਂ ਸਾਨੂੰ ਘਰੇ ਲੈ ਗਏ ਉਹ ਤੇ ਗੱਡੀ 'ਚ ਗਏ ਇੱਥੋਂ ਦੋ ਜਣੇ, ਇੱਕ ਸ਼ੇਰਾ ਸੀਗਾ ਤੇ ਹਾਜੀ ਕਿਡਨੈਪਰ ਜਿਹੜੇ ਸੀਗੇ। ਸਾਨੂੰ ਗੱਡੀ 'ਚ ਬਿਠਾ ਕੇ ਤਿੰਨਾਂ ਨੂੰ ਲੈ ਗਏ ਉਹ। ਘੰਟਾ ਗੱਡੀ ਚੱਲੀ ਆ, ਮੂਹਰੇ ਗੱਡੀ ਇੱਕ ਹੋਰ ਹੈਗੀ ਉਹਨਾਂ ਦੀ, ਉਹਦੇ ਵਿੱਚ ਸੀਗਾ ਮੇਨ ਕਿਡਨੈਪਰ, ਉਹ ਸੀਗਾ ਸੁਲਤਾਨ। ਤੇ ਸਾਨੂੰ ਤਿੰਨਾਂ ਨੂੰ ਅਲੱਗ-ਅਲੱਗ ਗੱਡੀ 'ਚ ਕਰ ਦਿੱਤਾ, ਦੋ ਨੂੰ ਇੱਕ 'ਚ ਕਰ ਦਿੱਤਾ ਤੇ ਇੱਕ ਨੂੰ ਇੱਕ ਗੱਡੀ 'ਚ ਕਰ ਦਿੱਤਾ। ਤੇ ਗਾਹਾਂ ਜਦੋਂ ਘੰਟਾ ਕੁ ਚੱਲੇ, ਉਹਨਾਂ ਨੇ ਸਾਡੇ ਫੋਨ ਲੈ ਲਏ ਵੀ ਇੱਥੋਂ ਕੋਈ ਲੋਕੇਸ਼ਨ ਵਗੈਰਾ, ਉਹਨਾਂ ਨੇ ਫਿਰ ਆਪਣੇ ਫੋਨ ਦੇ ਦਿਓ, ਅਸੀਂ ਫੋਨ ਦੇ ਦਿੱਤੇ ਉਹਨਾਂ ਨੂੰ। ਫਿਰ ਜਦੋਂ ਘਰੇ ਗਏ ਆ, ਘਰੇ ਜਾ ਕੇ ਸਾਡੇ ਤਿੰਨਾਂ ਦੇ ਪਾਸਪੋਰਟ ਲੈ ਲਏ ਉਹਨਾਂ ਨੇ। ਤੇ ਅਸੀਂ ਕਿਹਾ ਵੀ ਪਾਸਪੋਰਟ ਕਿਉਂ ਲੈਣਾ? ਉਹ ਕਹਿੰਦੇ ਵੀ ਤੁਹਾਡਾ ਵੀ ਉੱਥੇ ਦਾ ਕੰਮ ਹੋਣਾ, ਵੀਜ਼ਾ ਵਗੈਰਾ, ਸਟੈਂਪ ਦਾ ਤੇ ਟਿਕਟ ਵਗੈਰਾ, ਉਹ ਅਸੀਂ ਕਨਫਰਮ ਕਰਨਾ ਸਾਰਾ ਕੁਛ, ਵੀ ਅਸੀਂ ਜਾਣਕਾਰੀ ਕਰਨੀ ਹੈ ਵੀ ਤੁਹਾਨੂੰ ਉੱਥੋਂ ਅਸੀਂ ਸਾਰਾ ਕੁਛ ਕਰਕੇ ਦੇਣਾ ਹੈ। ਪਾਸਪੋਰਟ ਦੇ ਦਿੱਤੇ ਉਹਨਾਂ ਨੂੰ ਅਸੀਂ। ਤੇ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਹੈ? ਅਸੀਂ ਦੱਸਿਆ ਵੀ ਹਜ਼ਾਰ ਡਾਲਰ, ਦੋ ਮੁੰਡੇ ਕੋਲ ਹਜ਼ਾਰ ਹਜ਼ਾਰ ਡਾਲਰ ਸੀ ਆਸਟ੍ਰੇਲੀਅਨ, ਮੇਰੇ ਕੋਲ ਹਜ਼ਾਰ ਯੂਰੋ ਸੀ। ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਏਜੰਟ ਨਾਲ ਗੱਲ ਕਰਨੀ ਪਹਿਲਾਂ, ਫਿਰ ਦੇਵਾਂਗੇ। ਉਹ ਕਹਿੰਦੇ ਚਲੋ ਠੀਕ ਆ। ਤੇ ਫਿਰ ਅਸੀਂ ਸਾਨੂੰ ਕਹਿੰਦੇ ਤੁਸੀਂ ਅੰਦਰ ਬਹਿ ਜਾਓ, ਅਸੀਂ ਅੰਦਰ ਬਹਿ ਗਏ। ਘੰਟਾ ਕੁ ਹੋਇਆ, ਫਿਰ ਉਹਨਾਂ ਕੋਲ ਸਪੀਕਰ ਪਿਆ ਸੀ ਇੱਕ ਐਡਾ ਕੁ, ਸਪੀਕਰ 'ਤੇ ਉਹਨਾਂ ਨੇ ਗਾਣੇ ਲਾਤੇ ਉੱਚੀ ਉੱਚੀ, ਫਿਰ ਬਾਹਰ ਸਾਡੀ ਆਵਾਜ਼ ਨਾ ਜਾਵੇ। ਅੰਦਰ ਆਏ, ਸਾਡੇ ਕੋਲ ਜਿਹੜਾ ਉਹ ਲੈ ਗਈ ਛੋਟੇ ਬੈਗ ਹੁੰਦੇ ਆ, ਉਹ ਸਾਰੇ ਖੋਲ੍ਹੇ, ਸਾਡੇ ਪੈਸੇ ਪੂਸੇ ਸਾਰੇ ਕਰ ਲਏ। ਤੇ ਉਹਨਾਂ ਨੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਸਾਨੂੰ। ਫਿਰ ਉੱਥੇ ਉਹਨਾਂ ਨੇ ਤਾਂ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਵੀ ਤੁਹਾਡੇ ਕੋਲ ਅੱਠ ਅੱਠ ਹਜ਼ਾਰ ਡਾਲਰ ਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ ਆ। ਅਸੀਂ ਕਿਹਾ ਨਹੀਂ ਜੀ, ਅਸੀਂ ਤਾਂ Australia ਚੱਲੇ ਆ। ਕਹਿੰਦੇ ਨਹੀਂ ਵੀ ਸਾਨੂੰ ਪਿੱਛੋਂ ਫੋਨ ਆਇਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ, ਤੁਹਾਡੇ ਕੋਲ ਚੌਵੀ ਹਜ਼ਾਰ ਡਾਲਰ, ਉਹਨਾਂ ਕੋਲ ਅੱਠ ਅੱਠ ਹਜ਼ਾਰ, ਤੇ ਸਾਨੂੰ ਉਹ ਦਿਓ। ਅਸੀਂ ਕਿਹਾ ਜੀ ਨਹੀਂ, ਸਾਡੇ ਕੋਲ ਆਹੀ ਕੁਛ ਜੋ ਤੁਸੀਂ ਲੈ ਲਿਆ ਸਾਡੇ ਕੋਲ। ਉਹ ਸਾਨੂੰ ਕਹਿੰਦੇ ਜੇ ਤੁਹਾਡੇ ਟੈਚੀ ਜਾਂ ਕੱਪੜਿਆਂ ਵਾਲੇ ਜਿੰਨਾਂ ਵਿੱਚੋਂ ਇੱਕ ਵੀ ਰੁਪਈਆ ਨਿਕਲ ਆਇਆ, ਤੁਹਾਡੇ 'ਚ ਇੱਕ ਜਣੇ ਦੀ ਧੌਣ ਵੱਢ ਦਿੰਦੇ ਅਸੀਂ। ਤੇ ਅਸੀਂ ਇਹ ਚੈੱਕ ਕਰ ਲਓ। ਉਹਨਾਂ ਸਾਡੇ ਜਿਹੜੇ ਬੈਗ ਸੀ ਸਾਡੇ ਚੈੱਕ ਕੀਤੇ, ਉਹਨਾਂ ਵਿੱਚੋਂ ਕੁਛ ਨਹੀਂ ਨਿਕਲਿਆ। ਤੇ ਉਹਨਾਂ ਨੇ ਸਾਨੂੰ ਫੇਰ ਕੁੱਟਣਾ ਸ਼ੁਰੂ ਕਰ ਦਿੱਤਾ ਜੀ। ਤੇ ਉਹ ਕਹਿੰਦੇ ਚਲੋ ਠੀਕ ਆ, ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ Australia ਵਾਲੇ, ਸਾਨੂੰ ਏਜੰਟ ਨੇ ਇੱਦਾਂ ਕਿਹਾ ਸੀਗਾ ਤੁਸੀਂ ਉੱਥੇ ਜਾਣਾ। ਤੇ ਸਾਨੂੰ ਉਹਨਾਂ ਨੇ ਕੁੱਟਿਆ ਫਿਰ।
ਤੇ ਕਾਫੀ ਦਿਨ ਸਾਨੂੰ ਕੁੱਟਦੇ ਰਹੇ ਉਹ ਉੱਥੇ।
ਕਹਿੰਦੇ ਕੀ ਸੀ?
ਪੈਸੇ ਮੰਗਦੇ ਸੀ ਉਹ ਸਾਡੇ।
ਕਿੰਨੇ ਪੈਸੇ ਮਿਲਦੇ ਸਰ?
ਤੇ ਉਹ ਸਾਨੂੰ ਕਹਿੰਦੇ ਵੀ ਜੋ ਤੁਸੀਂ ਏਜੰਟ ਨੂੰ ਜਿੰਨੇ ਪੈਸੇ ਦਿੱਤੇ ਆ, ਉਨੇ ਪੈਸੇ ਸਾਨੂੰ ਦੇਵੋ ਇੱਧਰ, ਚੁਰੰਜਾ ਲੱਖ ਰੁਪਏ।
ਮਤਲਬ ਉੱਥੇ ਆਵਾਜ਼ ਵੀ ਆਈ ਸੀ ਕਿ ਕਰੋੜ ਕਰੋੜ ਰੁਪਈਆ ਮੰਗਦੇ ਆ।
ਹਾਂਜੀ, ਉਹ ਸਾਡਾ ਚੁਰੰਜਾ ਲੱਖ ਰੁਪਏ ਜਿਹੜਾ, ਉਹਨਾਂ ਦਾ ਡੇਢ ਕਰੋੜ ਬਣਦਾ ਪਾਕਿਸਤਾਨ ਦਾ।
ਅੱਛਾ, ਪਾਕਿਸਤਾਨ ਦਾ ਡੇਢ ਕਰੋੜ ਬਣਦਾ।
ਹਾਂਜੀ ਹਾਂਜੀ।
ਇਹ ਸਰ ਪਾਕਿਸਤਾਨੀ ਸੀ ਬੰਦੇ? ਕਿੰਨੇ ਕੁ
ਤੇ ਜੇ ਫਿਰ
ਇੱਕ ਈਰਾਨ ਦਾ ਸੀਗਾ, ਇਹ ਜੀ ਸੱਤ ਤੋਂ ਅੱਠ ਜਣੇ ਸੀ।
ਬੰਦੇ ਸੀ? ਸਰ,
ਕੁੱਟਿਆ ਫਿਰ ਸੁਲਤਾਨ ਨੇ ਤੁਹਾਨੂੰ?
ਹਾਂਜੀ, ਸਾਰਿਆਂ ਨੂੰ ਕੁੱਟਿਆ ਜੀ। ਇੱਕ ਬੰਦਾ ਸੀ ਉਹਦਾ ਵੀ ਅਸੀਂ ਉੱਥੇ ਵੀ ਨਾਮ ਲਿਖਾਇਆ ਆ ਵੀ ਉਹ ਬੰਦੇ ਨੇ ਸਾਨੂੰ ਇੱਕ ਵੀ ਯਾਨੀ ਕਿ ਇੱਕ ਮਹੀਨਾ ਉਹਨਾਂ ਕੋਲ ਰਹੇ ਸੀ, ਇੱਕ ਵੀ ਮਹੀਨਾ 'ਚ ਸਾਨੂੰ ਇੱਕ ਵੀ ਹੱਥ ਨਹੀਂ ਲਾਇਆ ਬੰਦੇ। ਉਹਦਾ ਅਸੀਂ ਉੱਥੇ Iran 'ਚ ਵੀ ਲਿਖਾਇਆ ਨਾਮ, ਅੰਬੈਸੀ 'ਚ ਵੀ ਤੇ ਥਾਣੇ ਵਿੱਚ ਵੀ ਲਿਖਾਇਆ।
ਤੇ ਉਹ ਪਾਕਿਸਤਾਨ ਦਾ ਸੁਲਤਾਨ?
ਹਾਂਜੀ, ਨਹੀਂ, ਉਹ ਈਰਾਨ ਦਾ ਜੀ, ਇਰਾਨੀ ਆ।
Iran ਦਾ ਹੈ।
ਹਾਂਜੀ।
ਪੰਜਾਬੀ ਤਿੰਨ ਹੀ ਸੀਗੇ, ਤਿੰਨ ਮੁੰਡੇ ਸੀ ਔਰ ਕੋਈ ਮੁੰਡੇ ਸੀ ਉੱਥੇ?
ਪੰਜਾਬੀ ਤਿੰਨ ਸੀਗੇ।
ਔਰ ਵੀ ਕੋਈ ਦੂਜੇ ਕੰਟਰੀ ਦੇ ਕੋਈ ਸੀਗਾ ਉੱਥੇ?
ਹਾਂਜੀ, ਹੋਰ ਸੀਗੇ, ਪਾਕਿਸਤਾਨ ਦੇ ਸੀ, ਉਹ ਕਿਡਨੈਪ ਕੀਤੇ ਸੀ, ਉਹ ਸੀਗੇ ਨੌ ਤੋਂ ਦਸ ਜਣੇ ਉਹ ਸੀਗੇ। ਸਾਡੀ ਵਜ੍ਹਾ ਨਾਲ ਉਹ ਵੀ ਬਚੇ।
ਖਾਣਾ ਪੀਣਾ ਦਿੰਦਾ ਸੀ ਕਿ ਨਹੀਂ? ਖਾਣਾ
ਖਾਣਾ ਪੀਣਾ ਕਦੇ ਕਰ ਦਿੰਦੇ ਸੀ। ਹਾਂਜੀ।
ਕੁੱਟਮਾਰ ਰੋਜ਼ ਕਰਦਾ ਸੀ?
ਕੁੱਟ ਮਾਰ ਹੋਈ।
ਜਿਹੜਾ ਵੀਡੀਓ ਵਾਇਰਲ, ਤੁਸੀਂ ਵੀਡੀਓ ਜਿਹੜਾ ਆਪਣੇ
ਜਿਹੜੇ ਤੁਹਾਡੇ ਕੱਟ ਦੇ ਨਿਸ਼ਾਨ ਲੱਗੇ ਸੀਗੇ, ਉਹ ਤੁਹਾ- ਉਹ ਤੁਹਾਡੇ ਕਿੱਥੇ ਕਿੱਥੇ ਲੱਗੇ?
ਹਾਂਜੀ, ਉਹ ਅਸਲ ਵਿੱਚ ਸਾਡੇ ਚਾਕੂ ਮਾਰੇ ਜੀ।
ਮਤਲਬ ਸਰੀਰ ਦੇ ਉੱਤੇ ਜੇ?
ਸਰੀਰ ਤੇ ਢੂਹੀ ਤੇ ਟੱਕ ਲਾਏ ਹੋਏ ਸੀ, ਉਹ ਤੁਹਾਨੂੰ ਨਿਸ਼ਾਨ ਰਹਿ ਗਏ, ਬਾਕੀ ਟੀਪ ਟੱਕ ਲੱਗੇ ਹੋਏ ਸੀ।
ਹਾਂ, ਗਲ ਦੇ ਉੱਤੇ।
ਤੇ ਸਾਡੇ ਵੀ ਲਿਫਾਫਾ ਮੂੰਹ ਤੇ ਪਾ ਕੇ ਸਾਰਾ ਉੱਥੇ ਬੰਦ ਕਰ ਦਿੰਦੇ ਹੁੰਦੇ ਸੀ।
ਹੁਣ ਆਜ਼ਾਦ ਤੁਮੇ
ਸਾਹ ਬੰਦ ਕਰ ਦਿੰਦੇ ਸੀਗੇ।
ਹਾਂਜੀ, ਕਾਫੀ ਟੌਰਚਰ ਸਾਨੂੰ ਕੀਤਾ ਉਹਨਾਂ ਨੇ।
ਫਿਰ ਤੁਹਾਨੂੰ ਛੁਡਾਇਆ ਗਿਆ ਨਾ ਉੱਥੇ ਦੇ ਪੁਲਿਸ ਨੇ ਛੁਡਾਇਆ ਕਿ ਨਹੀਂ ਛੁਡਾਇਆ?
ਹਾਂਜੀ, ਸੀ I D ਵਾਲਿਆਂ ਨੇ ਉੱਧਰੋਂ।
ਨਹੀਂ, ਇੰਡੀਆ ਇੰਡੀਆ ਦਾ ਆਪਣੇ
ਹਾਂਜੀ, ਇੰਡੀਆ ਐਮਬੈਸੀ ਨੇ ਸਾਡੀ ਬਹੁਤ ਮਦਦ ਕੀਤੀ ਜੀ, ਉਹਨਾਂ ਨੇ ਸਾਨੂੰ।
ਇੰਡੀਅਨ ਐਮਬੈਸੀ ਨੇ, ਭ- ਭਾਰਤ ਸਰਕਾਰ ਨੇ ਤੁਹਾਡੀ ਮਦਦ
ਹਾਂਜੀ। ਹਾਂਜੀ, ਭਾਰਤ ਸਰਕਾਰ ਨੇ, ਸੈਂਟਰ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ ਜੀ।
ਤੇ।
ਤਿੰਨੋਂ ਆਪਣੇ ਘਰ ਪਹੁੰਚ ਗਏ।
ਹਾਂਜੀ।